ਹਾਂਜੀ, ਅੱਜ ਆਪਾਂ ਦੇਖਦੇ ਹਾਂ ਵੀ Stop-Loss ਦੇ ਕਿਉਂ ਜ਼ਰੂਰੀ ਹੈ ਤੇ ਇਹਦੀ ਕੀ ਪਾਵਰ ਆ ਹਨਾ Stop-Loss. ਤੇ ਆਓ ਤੇ ਦੇਖੋ Stop-Loss ਦੀ ਪਾਵਰ। ਦੇਖੋ, ਜਿਹੜਾ ਇਹ ਆਪਾਂ ਨਿਸ਼ਾਨ ਬਣਾ ਰਹੇ ਹਾਂ, ਐਰੋ ਲਾ ਰਹੇ ਹਾਂ, ਇਹ ਆਪਣਾ ਹੈਗਾ Stop-Loss, ਠੀਕ ਹੈ ਜੀ। ਇਹ ਆ ਲਓ, ਇਹ ਹੈਗਾ Stop-Loss ਤੇ ਆਪਣਾ ਟੂਲ ਲਾਇਆ ਹੋਇਆ ਫਿਬੋਨਾਚੀ, ਇੱਥੇ ਵੀ ਆਪਾਂ ਅਲੱਗ ਵੀਡੀਓ ਬਣਾਵਾਂਗੇ। ਤੇ Stop-Loss ਉਸ ਹਿਸਾਬ ਨਾਲ ਹੀ ਆਪਾਂ ਫਿਬੋਨਾਚੀ ਦੇ ਹਿਸਾਬ ਨਾਲ ਹੀ ਸੈੱਟ ਕਰਿਆ ਹੋਇਆ। ਤੇ ਆਪਣਾ ਇਹ ਵਾਲਾ ਜਿਹੜਾ ਨੀਚੇ ਐਰੋ ਲੱਗ ਰਿਹਾ ਵਾ, ਇਹ ਆਪਣਾ ਹੈਗਾ ਵਾ ਟਾਰਗੇਟ, ਠੀਕ ਹੈ ਜੀ। ਆਪਾਂ ਸ਼ਾਰਟ ਟਰਮ ਦੀ ਐਂਟਰੀ ਲਈ ਹੋਈ ਆ, ਪੁੱਟ ਬਾਏ ਕੀਤਾ ਹੋਇਆ, ਠੀਕ ਹੈ ਜੀ। ਤੁਸੀਂ ਨੋਟ ਕਰਿਓ ਇਹਦੇ ਵਿੱਚ ਵੀ ਦੇਖੋ, ਆਪਣਾ Stop-Loss ਲਾਇਆ ਹੋਇਆ ਪੈਂਤੀ ਬਾਰਾਂ ਤੇ, ਤੇ ਮਾਰਕੀਟ ਦਾ ਜਿਹੜਾ ਟ੍ਰਿਗਰ ਪੁਆਇੰਟ ਆ ਉਹ ਪੈਂਤੀ ਦਸ ਤੋਂ ਵਾਪਸ ਆਈ ਆ। ਜੇ ਆਪਣਾ ਇੱਥੇ Stop-Loss ਨਾ ਲਾਇਆ ਹੁੰਦਾ ਤਾਂ ਅਕਸਰ ਟ੍ਰੇਡਰ ਇੱਥੋਂ ਹੀ ਲਾਸ ਖਾਂਦੇ ਨੇ ਵੀ Stop-Loss ਦੇ ਲਵੇ ਆਉਂਦੀ ਆ, ਆਪਾਂ ਐਗਜ਼ਿਟ ਕਰ ਜਾਂਦੇ ਆ ਡਰਦੇ ਮਾਰੇ, ਠੀਕ ਹੈ ਜੀ। ਜੇ ਆਪਣਾ Stop-Loss ਤੇ ਟਾਰਗੇਟ ਸਹੀ ਲੱਗਿਆ ਹੋਊ ਤਾਂ ਆਪਾਂ ਨੂੰ ਡਰਨ ਦੀ ਕੋਈ ਲੋੜ ਨਹੀਂ। ਜੇ ਆਪਾਂ ਟੂਲ ਦੇ ਹਿਸਾਬ ਨਾਲ ਚੱਲਾਂਗੇ, ਇਹਨੂੰ ਮਾਰਕੀਟ ਨੂੰ ਸਿੱਖ ਕੇ ਚੱਲਾਂਗੇ, ਤਾਂ ਇਹਦੇ ਵਿੱਚ ਆਪਾਂ ਨੂੰ ਡਰਨ ਦੀ ਕੋਈ ਲੋੜ ਨਹੀਂ। ਜੇ ਆਪਣਾ ਸੌ ਦੇ ਵਿੱਚੋਂ ਵੀਹ ਵਾਰ ਵੀ Stop-Loss ਹਿੱਟ ਹੋ ਗਿਆ, ਅੱਸੀ ਵਾਰ ਆਪਣਾ ਟਾਰਗੇਟ ਅਚੀਵ ਹੋ ਗਿਆ, ਤਾਂ ਵੀ ਆਪਾਂ ਬਹੁਤ ਵਧੀਆ ਪ੍ਰੋਫਿਟੇਬਲ ਟ੍ਰੇਡਰ ਆ, ਠੀਕ ਆ ਜੀ। ਤੁਸੀਂ ਫਿਫਟੀ ਫਿਫਟੀ ਲਾ ਲਓ, ਜੇ ਪੰਜਾਹ ਵਾਰ ਵੀ Stop-Loss ਹਿੱਟ ਹੋ ਗਿਆ ਤੇ ਪੰਜਾਹ ਵਾਰ ਆਪਣਾ ਟਾਰਗੇਟ ਹੋ ਗਿਆ, ਤਾਂ ਵੀ ਆਪਾਂ ਪ੍ਰੋਫਿਟੇਬਲ ਟ੍ਰੇਡਰ ਆ, ਠੀਕ ਆ ਜੀ। ਤੇ ਦੇਖੋ Stop-Loss ਦਾ ਹੁਣ ਆ ਨੀਚੇ ਆਪਣਾ ਹੈਗਾ ਟਾਰਗੇਟ, ਠੀਕ ਹੈ ਜੀ। ਇਹ ਆਪਾਂ ਟਾਰਗੇਟ ਕੀਤਾ, ਠੀਕ ਹੈ ਜੀ। ਦੇਖ ਲਓ ਟਾਰਗੇਟ ਆ ਲਓ, ਆਪਣਾ ਟਾਰਗੇਟ ਆ ਇਹ। ਤੇ ਆਪਾਂ ਇਹ ਹੈਗੀ ਆ ਕ੍ਰਿਪਟੋ ਟ੍ਰੇਡਿੰਗ, ਇਹਦੇ ਵਿੱਚ ਇਹ ਚੌਵੀ ਘੰਟੇ ਚੱਲਦੀ ਹੈ ਜੀ, ਛੱਤੀ ਦਿਨ, ਠੀਕ ਆ ਜੀ, ਤਿੰਨ ਸੌ ਪੈਂਹਠ ਦਿਨ ਸਾਲ ਦੇ, ਠੀਕ ਆ ਜੀ। ਆਹ ਦੇਖੋ, ਜਿਹੜੀ ਆਪਣੀਆਂ ਯੈਲੋ ਵਾਲੀ ਲਾਈਨ ਆ ਹਰੀ ਦੇ ਉੱਪਰ, ਆਹ ਦੇਖੋ, ਇਹ ਆਪਣਾ Stop-Loss ਲੱਗਿਆ ਹੋਇਆ ਸੀ, ਠੀਕ ਆ ਜੀ। ਤੇ ਆਹ ਜਿਹੜੀ ਰੈੱਡ ਆ, ਤੇ ਇੱਥੇ ਆਪਾਂ ਟ੍ਰੇਡ ਦੀ ਐਂਟਰੀ ਲਈ ਹੋਈ ਆ, ਠੀਕ ਆ ਜੀ। ਆਹ ਦੇਖੋ ਪੈਂਤੀ ਦਸ ਤੇ ਆ ਜਿਹੜੀ ਆਪਾਂ ਹੁਣ ਲਾਈਨ ਟ੍ਰੈਂਡ ਲਾਈਨ ਖਿੱਚੀ ਆ, ਇੱਥੋਂ ਟ੍ਰਿਗਰ ਪੁਆਇੰਟ ਇੱਥੋਂ ਮੁੜ ਕੇ ਆਇਆ, ਠੀਕ ਆ ਜੀ, ਜਮਾਂ ਹੀ Stop-Loss ਤੋਂ ਦੋ ਪੁਆਇੰਟ ਨੀਚੇ, ਠੀਕ ਆ ਜੀ। ਤੇ ਆ ਦੇਖੋ, ਤੇ ਆ ਆਪਣਾ ਹੈਗਾ ਟਾਰਗੇਟ, ਠੀਕ ਹੈ ਜੀ। ਤੇ ਉੱਪਰ ਵਾਲਾ ਆਪਣਾ ਆ ਰੈੱਡ, ਜਿਹਤੇ ਆਪਾਂ ਰੈੱਡ ਐਰੋ ਕੀਤਾ, ਆ ਦੇਖੋ, ਇਹ ਆਪਣਾ ਹੈਗਾ Stop-Loss, ਠੀਕ ਹੈ ਜੀ। ਤੇ ਜਿਸ ਹਿਸਾਬ ਨਾਲ ਆਪਾਂ ਟ੍ਰੇਡ ਲਿਆ ਹੋਇਆ, ਆਪਾਂ ਨੂੰ ਸੌ ਪਰਸੈਂਟ ਇਹਦੇ ਵਿੱਚ profit ਹੀ ਹੋਊਗਾ, ਠੀਕ ਹੈ ਜੀ। ਤੇ ਆਪਾਂ ਨੂੰ ਜਿਹੜਾ ਟਾਰਗੇਟ ਹੈ, ਇਸ ਤੋਂ ਵੱਧ ਵੀ profit ਹੋ ਸਕਦਾ, ਪਰ ਫਿਬੋਨਾਚੀ ਦੇ ਹਿਸਾਬ ਨਾਲ ਜਿਹੜਾ ਆਪਾਂ ਇੱਥੇ ਟੂਲ ਯੂਜ਼ ਕੀਤਾ ਹੋਇਆ, ਉਸ ਹਿਸਾਬ ਨਾਲ ਇਹ ਟਾਰਗੇਟ ਆਪਣਾ ਬੈਸਟ ਹੈ ਜੀ, ਬਹੁਤ ਹੀ ਵਧੀਆ ਵਾ। ਤੇ ਚਲੋ ਆਪਾਂ ਦੇਖਾਂਗੇ ਵੀ ਕੀ ਹੁੰਦਾ, ਟਾਰਗੇਟ ਅਚੀਵ ਹੁੰਦਾ ਜਾਂ ਆਪਣਾ Stop-Loss ਹਿੱਟ ਹੁੰਦਾ। ਬੈਸਟ Stop-Loss ਹਿੱਟ ਨਹੀਂ ਹੋਣਾ, ਟਾਰਗੇਟ ਹੀ ਅਚੀਵ ਹੋਊ।
ਹਾਂਜੀ, ਜਿਵੇਂ ਟ੍ਰੇਡ ਪਲਾਨ ਕਰਿਆ ਸੀ, ਉੱਦਾਂ ਹੀ ਟਾਰਗੇਟ ਅਚੀਵ ਹੋਇਆ। ਇਹ ਆ Stop-Loss ਦੀ ਪਾਵਰ ਜੀ, ਆਪਾਂ ਪ੍ਰੋਫਿਟੇਬਲ ਰਹੇ ਹਾਂ।